The Punjab talks channel ਵੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ। ਇਹਨਾਂ ਦਿਨਾਂ ਦੌਰਾਨ ਸਮੁੱਚਾ ਸਿੱਖ ਪੰਥ ਮਨਾ ਰਿਹਾ ਹੈ ਸ਼ਹੀਦੀ ਪੰਦਰਵਾੜਾ, ਤੇ ਇਹ ਦਿਨ ਹਨ ਜਦੋਂ ਦਸਮ ਪਾਤਸ਼ਾਹ ਸਾਹਿਬ ਕਮਾਲ ਸਰਬੰਸਦਾਨੀ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਛੋਟੇ ਫਰਜ਼ੰਦਾਂ, ਸਾਹਿਬਜ਼ਾਦਿਆਂ, ਲਾਲਾਂ ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਅਤੇ ਗੁਰੂ ਸਾਹਿਬ ਦੀ ਪੂਜ ਮਾਤਾ, ਜਗਤ ਮਾਤਾ, ਮਾਤਾ ਗੁਜਰੀ ਜੀ ਦੀਆਂ ਸ਼ਹਾਦਤਾਂ ਹੋਈਆਂ ਸਨ ਸਰਹੰਦ ਵਿੱਚ। ਪਿਛਲੇ ਕਈ ਦਿਨਾਂ ਤੋਂ ਸਰਹੰਦ ਵਿੱਚ ਪੜਾਅ ਦਰ ਪੜਾਅ ਜਿੱਥੇ ਜਿੱਥੇ ਸਾਹਿਬਜ਼ਾਦੇ ਤੇ ਮਾਤਾ ਜੀ ਗਏ, ਕਿਆਮ ਕੀਤਾ, ਉੱਥੇ ਉੱਥੇ ਹਜ਼ਾਰਾਂ ਨਹੀਂ ਲੱਖਾਂ ਦੀ ਗਿਣਤੀ ਵਿੱਚ ਸੰਗਤਾਂ ਰਾਤ ਨੂੰ ਸ਼ਹੀਦੀ ਸਭਾ ਵਿੱਚ, ਗੁਰਮਤਿ ਸਮਾਗਮਾਂ ਵਿੱਚ ਬੜੇ ਸ਼ਰਧਾ ਸਹਿਤ ਹਾਜ਼ਰੀ ਭਰ ਰਹੀਆਂ ਨੇ ਤੇ ਇਹ ਸਮਾਗਮ ਇਸੇ ਤਰ੍ਹਾਂ ਕੁਝ ਦਿਨ ਹੋਰ ਜਾਰੀ ਰਹਿਣਗੇ। ਜਦੋਂ ਅਸੀਂ ਇਸ ਸਾਕੇ ਦੀ ਗੱਲ ਕਰਦੇ ਹਾਂ, ਦੁਨੀਆ ਦੇ ਇਤਿਹਾਸ ਵਿੱਚ ਇੱਕ ਵਿਕੋਲਿਤਰਾ ਤੇ ਆਪਣੇ ਆਪ ਵਿੱਚ ਬੇਮਿਸਾਲ ਸਾਕਾ, ਜਿਹਦੇ ਵਿੱਚ 7 ਸੇ 9 ਸਾਲ, 7 ਅਤੇ 9 ਸਾਲ ਦੇ ਸੂਰਬੀਰ ਯੋਧਿਆਂ ਨੇ, ਤਾਂ ਹੀ ਉਹਨਾਂ ਨੂੰ ਬਾਬਾ ਕਿਹਾ ਜਾਂਦਾ ਨਾ। ਇੱਥੇ ਉਮਰ ਮਾਅਨਾ ਨਹੀਂ ਰੱਖਦੀ, ਇੱਥੇ ਹੌਸਲਾ, ਹਿੰਮਤ ਤੇ ਦ੍ਰਿੜਤਾ ਮਾਅਨੇ ਰੱਖਦੀ ਹੈ। ਉਹ ਅਜ਼ੀਮ ਕਾਰਨਾਮੇ ਕਰ ਵਿਖਾਏ ਜਿਹਨਾਂ ਦੇ ਇਤਿਹਾਸ ਵਿੱਚ ਮਿਸਾਲ ਨਹੀਂ ਮਿਲਦੀ। ਤਾਂ ਹੀ ਉਹਨਾਂ ਨੂੰ ਬਾਬਾ ਕਹਿ ਕੇ ਸਤਿਕਾਰਿਆ ਜਾਂਦਾ ਹੈ, ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ। ਤੇ ਇੱਥੇ ਜਦੋਂ ਆਪਾਂ ਗੱਲ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਦੀ ਕਰਦੇ ਹਾਂ, ਮਾਤ ਗੁਜਰੀ ਜੀ ਦੇ ਵਿਛੋੜਾ ਦੇ ਜਾਣ ਦੀ ਗੱਲ ਕਰਦੇ ਹਾਂ, ਇਹਦੇ ਨਾਲ ਹੀ ਜੁੜੇ ਹੋਏ ਦੋ ਹੋਰ ਬਹੁਤ ਮਹੱਤਵਪੂਰਨ ਪਾਤਰ ਨੇ ਜਿਨ੍ਹਾਂ ਦੀ ਗੱਲ ਕਰਨੀ ਬਣਦੀ ਹੈ ਔਰ ਜਿਨ੍ਹਾਂ ਦੀ ਬਹੁਤ ਵੱਡੀ ਦੇਣ ਹੈ। ਇੱਕ ਤਾਂ ਹਨ ਦੀਵਾਨ ਟੋਡਰਮੱਲ, ਜਿਹੜੇ ਬਹੁਤ ਵੱਡੇ ਰਸੂਖਦਾਰ ਸਨ, ਸਰਹੰਦ ਦੇ ਧਨਾਢ ਸਨ ਅਤੇ ਸੂਬਾ ਸਰਹੰਦ ਵਜ਼ੀਰ ਖਾਂ ਦੇ ਦਰਬਾਰ ਵਿੱਚ ਉਹਨਾਂ ਦਾ ਕਾਫੀ ਦਬਦਬਾ ਸੀ। ਕਹਿੰਦੇ ਨੇ ਕਿ ਉਹ ਕਿਸੇ ਅਹੁਦੇ 'ਤੇ ਵੀ ਸਨ।
ਉਹਨਾਂ ਦੀ ਪੁੱਛ ਪ੍ਰਤੀਤ ਬੜੀ ਸੀ, ਇੱਜ਼ਤ ਬੜੀ ਸੀ ਤੇ ਗੁਰੂ ਘਰ ਨਾਲ ਪ੍ਰੇਮ ਵੀ ਉਹਨਾਂ ਦਾ ਬਹੁਤ ਸੀ। ਇਸੇ ਤਰ੍ਹਾਂ ਦੂਸਰਾ ਜਿਹੜਾ ਪ੍ਰਮੁੱਖ ਪਾਤਰ ਹੈ, ਸਤਿਕਾਰ ਦਾ ਪਾਤਰ, ਉਹ ਹੈ ਗਰੀਬ ਸਿੱਖ, ਮਾਇਕ ਤੌਰ ਤੇ ਗਰੀਬ, ਪਰ ਗੁਰੂ ਸਾਹਿਬ ਨੇ ਅਮੀਰੀ ਐਡੀ ਬਖਸ਼ੀ ਕਿ ਆਪਣਾ ਆਪ ਕੀ ਆਪਣਾ ਪਰਿਵਾਰ ਹੀ ਕੁਰਬਾਨ ਕਰ ਦਿੱਤਾ ਗੁਰੂ ਸਾਹਿਬ ਦੇ ਲਾਲਾਂ ਦੀ ਤੇ ਮਾਤ ਗੁਜਰੀ ਦੀ ਸੇਵਾ ਕਰਦੇ ਆ। ਸਤਿਕਾਰਯੋਗ ਭਾਈ ਮੋਤੀ ਰਾਮ ਮਹਿਰਾ। ਅੱਜ ਅਸੀਂ ਬਹੁਤ ਘੱਟ ਗੱਲ ਕੀਤੀ ਜਾਂਦੀ ਹੈ ਵਿਸਥਾਰ ਨਾਲ ਭਾਈ ਮੋਤੀ ਰਾਮ ਮਹਿਰਾ ਦੀ ਅਜ਼ੀਮ ਦੇਣ ਦੀ, ਸੇਵਾ ਦੀ, ਕੁਰਬਾਨੀ ਦੀ, ਘਾਲਣਾ ਦੀ। ਅੱਜ ਦੇ ਇਸ ਐਪੀਸੋਡ ਵਿੱਚ ਅਸੀਂ ਯਤਨ ਕਰਾਂਗੇ ਕਿ ਤੁਹਾਨੂੰ ਜਿੰਨੀ ਕੁ ਜਾਣਕਾਰੀ ਸਾਨੂੰ ਹੈ ਉਹ ਤੁਹਾਡੇ ਨਾਲ ਸਾਂਝੀ ਕਰੀਏ ਕਿ ਭਾਈ ਮੋਤੀ ਰਾਮ ਮਹਿਰਾ ਦਾ ਪਿਛੋਕੜ, ਉਹਨਾਂ ਦੀ ਸੇਵਾ ਘਾਲਣਾ ਕੀ ਹੈ, ਕਿੱਡੀ ਵੱਡੀ ਹੈ। ਭਾਈ ਮੋਤੀ ਰਾਮ ਮਹਿਰਾ ਦਾ ਜਨਮ 1677 ਈਸਵੀ ਵਿੱਚ ਸਰਹੰਦ ਦੇ ਲਾਗਲੇ ਪਿੰਡ ਸੰਗਤਪੁਰ ਸੋਢੀਆਂ, ਸੰਗਤਪੁਰਾ ਵੀ ਕਿਹਾ ਜਾਂਦਾ ਜਾਂ ਸੰਗਤਪੁਰ ਵੀ ਕਿਹਾ ਜਾਂਦਾ, ਸੰਗਤਪੁਰਾ ਸੋਢੀਆਂ ਵਿੱਚ ਹੋਇਆ। ਇਹਨਾਂ ਦੇ ਪਿਤਾ ਦਾ ਨਾਂ ਭਾਈ ਹਰਾ ਰਾਮ ਤੇ ਮਾਤਾ ਦਾ ਨਾਂ ਮਾਤਾ ਲੱਧੋ ਸੀ। ਇਹ ਇੱਕ ਗਰੀਬ ਕਿਰਤੀ, ਦਸਾਂ ਨੌਂ ਦੀ ਕਿਰਤ ਕਰਨ ਵਾਲੇ ਮਹਿਰਾ ਪਰਿਵਾਰ ਨਾਲ ਸੰਬੰਧਿਤ ਸਨ ਤੇ ਪਿੰਡ ਛੱਡ ਕੇ ਫਿਰ ਇਹ ਸਰਹੰਦ ਆ ਗਏ ਤੇ ਖਾਣਾ ਬਣਾਉਣ ਦੇ ਬੜੇ ਮਾਹਰ ਸਨ। ਇਹਨਾਂ ਨੂੰ ਰਸੋਈਏ ਦੀ ਨੌਕਰੀ 'ਤੇ ਰੱਖ ਲਿਆ ਗਿਆ ਸੂਬਾ ਸਰਹੰਦ ਵਜ਼ੀਰ ਖਾਂ ਵੱਲੋਂ ਤੇ ਉਹਦੇ ਵਿੱਚ ਵੀ ਖਾਸ ਕਿਸਮ ਦੀ ਡਿਊਟੀ ਇਹਨਾਂ ਦੀ ਲਾਈ ਗਈ ਕਿ ਜਿਹੜੇ ਵੀ ਕੈਦੀ ਹੁੰਦੇ ਸਨ, ਜੇਲ੍ਹ ਸੀ ਜਿਹੜੀ ਸਰਹੰਦ ਦੀ ਸਰਕਾਰੀ ਜੇਲ੍ਹ ਸੂਬੇ ਦੀ, ਉਹਦੇ ਵਿੱਚ ਜਿਹੜੇ ਹਿੰਦੂ ਕੈਦੀ ਸਨ, ਕਿਉਂਕਿ ਅਪਰਾਧ ਤਾਂ ਕੋਈ ਵੀ ਕਰ ਲੈਂਦਾ ਨਾ, ਕਰ ਸਕਦਾ ਜਾਂ ਕਰਦੇ ਨੇ, ਅਪਰਾਧੀ ਦਾ ਤਾਂ ਕੋਈ ਧਰਮ ਇਮਾਨ ਹੁੰਦਾ ਹੀ ਨਹੀਂ। ਜਿਹੜੇ ਉਹ ਨਾਂ ਨਾਲ ਲੱਗਾ ਹੁੰਦਾ ਵੀ ਮੁਸਲਮਾਨ ਅਪਰਾਧੀ ਹੈ, ਫਲਾਨਾ ਅਪਰਾਧੀ ਹੈ, ਇਹ ਹਿੰਦੂ ਅਪਰਾਧੀ ਹੈ, ਇਹ ਸਿੱਖ ਅਪਰਾਧੀ ਹੈ। ਜਿਹੜੇ ਹਿੰਦੂ ਅਪਰਾਧੀ ਸਨ ਉਹਨਾਂ ਕੈਦੀਆਂ ਦੀ ਰੋਟੀ ਬਣਾਉਣ ਦਾ, ਪ੍ਰਸ਼ਾਦਾ ਪਾਣੀ ਦਾ ਪ੍ਰਬੰਧ ਕਰਨ ਦਾ ਜਿਹੜਾ ਜ਼ਿੰਮਾ ਸੀ ਉਹ ਭਾਈ ਮੋਤੀ ਰਾਮ ਮਹਿਰਾ ਦੇ ਸਪੁਰਦ ਸੀ। ਇਹ ਉਹਨਾਂ ਲਈ ਲੰਗਰ ਤਿਆਰ ਕਰਦੇ ਸਨ, ਇਹ ਜੇਲ੍ਹ ਵਿੱਚ ਉਹਨਾਂ ਨੂੰ ਵਰਤਾਉਂਦੇ ਸਨ।
ਹੁਣ ਜਦੋਂ ਸਹੇੜੀ ਪਿੰਡ ਤੋਂ ਗੰਗੂ ਰਸੋਈਏ ਨੇ ਕਿਸੇ ਲਾਲਚ ਵਸ ਜਾਂ ਜੋ ਵੀ ਕਾਰਨ ਰਹੇ ਹੋਣਗੇ ਅਹਿਸਾਨ ਫਰਾਮੋਸ਼ੀ ਕੀਤੀ, ਅਕਿਰਤਘਣਤਾ ਵਿਖਾਈ ਔਰ ਸਾਹਿਬਜ਼ਾਦਿਆਂ ਨੂੰ ਮੋਰਿੰਡਾ ਕੋਤਵਾਲੀ ਤੇ ਕੋਤਵਾਲ ਕੋਲ ਸੌਂਪ ਦਿੱਤਾ। ਉੱਥੇ ਉਹਨਾਂ ਨੇ ਇੱਕ ਰਾਤ ਗੁਜ਼ਾਰੀ ਤੇ ਉਸ ਤੋਂ ਬਾਅਦ ਫਿਰ ਉਹਨਾਂ ਨੂੰ ਮੋਰਿੰਡਾ ਕੋਤਵਾਲੀ ਤੋਂ ਲੈ ਆਂਦਾ ਗਿਆ ਸਰਹੰਦ। ਬਕਾਇਦਾ ਉਹਨਾਂ ਨੂੰ ਠੰਡੇ ਬੁਰਜ ਵਿੱਚ, ਮੈਂ ਅੱਗੇ ਵੀ ਜ਼ਿਕਰ ਕੀਤਾ ਕਿ ਠੰਡਾ ਬੁਰਜ ਇਸ ਤਰ੍ਹਾਂ ਬਣਾਇਆ ਹੋਇਆ ਸੀ ਕਿ ਜਿੱਥੇ ਪਾਣੀ ਦੇ ਨਾਲ ਉਸ ਨੂੰ ਗਰਮੀਆਂ ਵਿੱਚ ਠੰਡਾ ਰੱਖਿਆ ਜਾਂਦਾ ਸੀ। ਚਲੋ ਗਰਮੀਆਂ 'ਚ ਤਾਂ ਠੀਕ ਹੈ, ਪਰ ਸਿਆਲ ਦੀ ਰੁੱਤੇ ਵੀ ਉਹਨੂੰ ਚਾਲੂ ਰੱਖਿਆ ਗਿਆ। ਉੱਥੇ ਮਾਤ ਗੁਜਰੀ ਜੀ, ਜਗਤ ਮਾਤ ਗੁਜਰੀ ਜੀ ਤੇ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਛੋਟੇ ਫਰਜ਼ੰਦ ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਨੂੰ ਨਜ਼ਰਬੰਦ ਕਰ ਦਿੱਤਾ ਗਿਆ। 3 ਰਾਤਾਂ ਉੱਥੇ ਰਹੇ, ਉੱਥੋਂ ਹੀ ਪੇਸ਼ੀਆਂ ਲਈ ਜਾਂਦੇ ਰਹੇ, ਮਾਤਾ ਜੀ ਪਿੱਛੇ ਰਹਿੰਦੇ ਰਹੇ। ਤੇ ਜਦੋਂ ਦੇਖੋ ਪੋਹ ਮਾਘ ਦਾ ਮਹੀਨਾ, ਅੱਤ ਦੀ ਠੰਡ ਹੱਡਾਂ ਨੂੰ ਚੀਰਦੀ, ਉੱਤੋਂ ਉਹ ਠੰਡਾ ਬੁਰਜ ਠੰਡ 'ਚ ਹੋਰ ਵਾਧਾ ਕਰਨ ਵਾਲਾ, ਕੋਲ ਕੋਈ ਕੱਪੜਾ ਨਹੀਂ, ਇੱਕ ਛੋਟਾ ਜਿਹਾ ਚਾਦਰਨੁਮਾ ਕੱਪੜਾ ਸੀ ਜਿਹੜਾ ਥੱਲੇ ਵਿਛਾ ਕੇ ਉਹ 'ਤੇ ਪੈਂਦੇ ਸਨ ਤੇ ਮਾਤਾ ਜੀ ਉਹਨਾਂ ਨੂੰ ਇਤਿਹਾਸ ਨਾਲ ਜੋੜੀ ਰੱਖਦੇ ਸਨ। ਮਾਤਾ ਜੀ ਬੱਚਿਆਂ ਨੂੰ ਸੁਲਾ ਦਿੰਦੇ ਸਨ ਲੋਰੀ ਦੇ ਕੇ, ਪਰ ਸਾਰਾ ਸਮਾਂ ਜਿੰਨਾ ਚਿਰ ਉਹ ਜਾਗਦੇ ਰਹਿੰਦੇ ਸਨ ਉਹਨਾਂ ਨੂੰ ਗੁਰੂ ਤੇਗ ਬਹਾਦਰ ਸਾਹਿਬ ਦੀਆਂ ਤੇ ਹੋਰ ਸਿੰਘਾਂ ਦੀਆਂ ਬਹਾਦਰੀ ਦੀਆਂ ਗਾਥਾਵਾਂ ਸੁਣਾ ਕੇ ਉਹਨਾਂ ਵਿੱਚ ਜੋਸ਼ ਤੇ ਹੌਸਲਾ ਭਰਦੇ ਰਹਿੰਦੇ ਸਨ। ਮਾਤਾ ਜੀ ਦੀ ਬਹੁਤ ਵੱਡੀ ਇਹ ਦੇਣ ਹੈ। ਹਰ ਮਾਂ ਨੂੰ ਉਹਨਾਂ ਤੋਂ ਸਿੱਖਣਾ ਚਾਹੀਦਾ ਕਿ ਆਪਣੀ ਨਸਲ ਨੂੰ, ਆਪਣੇ ਬੱਚਿਆਂ ਨੂੰ ਕਿਵੇਂ ਸਿੱਖੀ ਨਾਲ ਜੋੜਨਾ ਹੈ। ਇਹ ਸਭ ਮਾਤਾ ਜੀ ਦਾ ਪ੍ਰਤਾਪ ਹੈ, ਮਾਤ ਗੁਜਰੀ ਜੀ ਦਾ। ਤੇ ਉੱਥੋਂ ਫਿਰ ਸਾਹਿਬਜ਼ਾਦੇ ਜਾ ਕੇ ਉਹਨਾਂ ਦੀ ਸਿੱਖਿਆ 'ਤੇ ਅਮਲ ਕਰਕੇ ਗੱਜ ਵੱਜ ਕੇ ਜਵਾਬ ਦਿੰਦੇ ਸਨ। ਪਹਿਲਾਂ ਤਾਂ ਪਹਿਲੀ ਪੇਸ਼ੀ 'ਤੇ ਉਹਨਾਂ ਨੇ waheguru ਜੀ ਕਾ ਖਾਲਸਾ waheguru ਜੀ ਕੀ ਫਤਿਹ ਬੁਲਾਈ ਗੱਜ ਕੇ, ਸਾਰੇ ਸੁੰਨ ਰਹਿ ਗਏ। ਫਿਰ ਉਹਨਾਂ ਨੂੰ ਇੱਕ ਦੇਖੋ ਕੈਸੀਆਂ ਕੈਸੀਆਂ ਚਾਲਾਂ ਚੱਲੀਆਂ। ਫਿਰ ਉਹਨੂੰ ਇੱਕ ਉਹਨਾਂ ਨੇ ਕਿਹਾ ਕਿਸ ਤਰ੍ਹਾਂ ਝੁਕਦੇ ਨਹੀਂ, ਕੋਈ ਸੰਕੇਤਕ ਤੌਰ 'ਤੇ ਇਹਨਾਂ ਨੂੰ ਝੁਕਾ ਕੇ ਹੀ ਮਾੜੀ ਜਿਹੀ ਖੁਸ਼ੀ ਪ੍ਰਾਪਤ ਕਰੀਏ। ਇੱਕ ਇਹੋ ਜਿਹਾ ਮੰਗੋਰਾ ਜਿਹਾ ਸੀ ਜਿਹਦੇ ਵਿੱਚ ਦੀ ਸਰੀਰ ਨਹੀਂ ਸੀ ਲੰਘ ਸਕਦਾ ਬੰਦਾ, ਉਹਦੇ ਵਿੱਚ ਦੀ ਨੀਵਾਂ ਹੋ ਕੇ ਲੰਘਣਾ ਪੈਣਾ ਸੀ। ਸਾਹਿਬਜ਼ਾਦਿਆਂ ਦੀ ਦੇਖੋ ਕਿੱਡੀ ਵੱਡੀ ਇੱਕ ਮੈਂ ਸਮਝਦਾ ਮਾਨਸਿਕ ਉੱਚਤਾ ਦੀ, ਇਹ ਉੱਚੀ ਸੁੱਚੀ ਰੂਹ ਦੀ ਇਹ ਨਿਸ਼ਾਨੀ ਹੈ ਕਿ ਉਹਨਾਂ ਨੇ ਪਹਿਲਾਂ ਉਹਨਾਂ ਨੇ ਸਰੀਰ ਆਪਣੇ ਪੂਰੀ ਤਰ੍ਹਾਂ ਦ੍ਰਿੜ ਰੱਖੇ, ਸਿੱਧੇ ਰੱਖੇ, ਡਟ ਕੇ, ਜਿਵੇਂ ਬੰਦਾ ਡਟਿਆ ਹੁੰਦਾ। ਪਹਿਲਾਂ ਉਹਨਾਂ ਨੇ ਆਪਣੇ ਜੋ ਲੱਤਾਂ ਸਨ ਉਹ ਬਾਹਰ ਕੱਢੀਆਂ, ਪੈਰ ਕੱਢੇ, ਲੱਤਾਂ, ਫਿਰ ਇਸ ਤਰ੍ਹਾਂ ਉਹ ਨਿਕਲੇ, ਯਾਨੀ ਉਹ ਝੁਕੇ ਨਹੀਂ। ਇਹਨੂੰ ਦੇਖ ਕੇ ਉਹ ਦੰਗ ਰਹਿ ਗਏ ਵੀ ਐਡੀ ਦ੍ਰਿੜਤਾ, ਐਡੀ ਜੁਰਤਮੰਦੀ ਇਹਨਾਂ 'ਚ, ਐਡਾ ਹੌਸਲਾ ਇਹਨਾਂ ਦੇ ਪਿਤਾ ਨੇ ਭਰਿਆ ਹੋਇਆ, ਸਪਿਰਿਟ ਭਰੀ ਹੋਈ ਹੈ। ਐਵੇਂ ਨਹੀਂ ਇਹ ਮੁਕਾਬਲਾ ਕਰਦੇ 1.25 ਲੱਖ ਨਾਲ, ਐਵੇਂ ਨਹੀਂ ਉਹਨਾਂ ਨੂੰ ਖਬਰ ਮਿਲ ਚੁੱਕੀ ਸੀ ਚਮਕੌਰ ਦੀ ਗੜ੍ਹੀ ਵਿੱਚ ਚਨੇ ਚਬਾ ਦਿੱਤੇ ਲੋਹੇ ਦੇ। 40 ਸਿੰਘਾਂ ਨੇ, ਗੁਰੂ ਸਾਹਿਬ ਸਮੇਤ 43 ਸਨ, ਦੋ ਸਾਹਿਬਜ਼ਾਦੇ, ਗੁਰੂ ਸਾਹਿਬ ਆਪ ਤੇ 40 ਸਿੰਘ। ਤਾਂ ਉੱਥੇ ਫਤਿਹ ਬੁਲਾਈ। ਫਿਰ ਸਾਰਾ ਤੁਸੀਂ ਜਾਣਦੇ ਹੋ ਕਿ ਕਿਵੇਂ ਸੁੱਚਾ ਨੰਦ ਨੇ ਲੂਤੀ ਲਾਈ। ਹਾਲਾਂਕਿ ਉੱਥੇ ਨਵਾਬ ਸ਼ੇਰ ਮੁਹੰਮਦ ਖਾਂ ਮਲੇਰਕੋਟਲਾ ਦਾ ਜਿਹੜਾ ਨਵਾਬ ਸੀ, ਉਹਨੇ ਸਮਝਾਉਣ ਦੀ ਕੋਸ਼ਿਸ਼ ਕੀਤੀ ਔਰ ਸਮਝ ਵੀ ਗਿਆ ਸੀ ਉਹ, ਸ਼ਾਇਦ ਇਤਿਹਾਸ ਦਾ ਰੁਖ ਕੁਝ ਹੋਰ ਹੁੰਦਾ, ਉਹ ਸਮਝ ਚੱਲਿਆ ਸੀ ਵਜ਼ੀਰ ਖਾਂ। ਉਹ ਕਹਿੰਦੇ ਲੜਾਈ ਤਾਂ ਇਹਨਾਂ ਦੇ ਪਿਤਾ ਜੀ ਨਾਲ ਹੈ, ਤੁਸੀਂ ਇਹਨਾਂ ਸ਼ੀਰਖੋਰ ਬੱਚਿਆਂ 'ਤੇ ਕਿਉਂ ਜ਼ੁਲਮ ਢਾਉਂਦੇ ਹੋ? ਇਸਲਾਮ 'ਚ ਕਿਤੇ ਨਹੀਂ ਲਿਖਿਆ, ਮੁਹੰਮਦ ਸਾਹਿਬ ਨੇ ਦੱਸੋ ਕਿਹੜੀ ਆਇਤ 'ਚ ਲਿਖਿਆ? ਤੇ ਉਹ ਸੁੱਚਾ ਨੰਦ ਨੇ ਕੁਝ ਇਸ ਤਰ੍ਹਾਂ ਕਿਹਾ ਕਿ ਇਹਨਾਂ ਨੂੰ ਪੁੱਛੋ ਤੁਸੀਂ ਕੀ ਕਰੋਗੇ ਜੇ ਤੁਹਾਨੂੰ ਛੱਡ ਦਈਏ? ਉਹਨਾਂ ਨੇ ਕਿਹਾ ਅਸੀਂ ਜ਼ੁਲਮ ਦੇ ਖਿਲਾਫ ਲੜਾਂਗੇ। ਕਹਿੰਦੇ ਦੇਖੋ ਜੀ, ਜੋ ਮੈਂ ਕਹਿੰਦਾ ਠੀਕ ਹੈ ਨਾ। ਤੋ ਲਾਈ ਲੱਗ ਹੁੰਦੇ ਨੇ ਹਾਕਮ, ਉਹ ਫਿਰ ਉਹਦੇ ਮਗਰ ਲੱਗ ਗਿਆ। ਉੱਥੋਂ ਹਾਅ ਦਾ ਨਾਅਰਾ ਮਾਰ ਕੇ ਐਜ਼ ਏ ਪ੍ਰੋਟੈਸਟ, ਸਿੱਖ ਪੰਥ ਹਮੇਸ਼ਾ ਰਿਣੀ ਰਹੇਗਾ ਨਵਾਬ ਸ਼ੇਰ ਮੁਹੰਮਦ ਖਾਂ ਮਲੇਰਕੋਟਲੇ ਦਾ, ਜਿਹਨੇ ਹਾਅ ਦਾ ਨਾਅਰਾ ਮਾਰਿਆ ਤੇ ਗੁਰਦੁਆਰਾ ਹਾਅ ਦਾ ਨਾਅਰਾ ਮਲੇਰਕੋਟਲਾ ਵਿੱਚ ਬਣਿਆ ਹੋਇਆ। ਮੈਂ ਗੱਲ ਕਰਾਂ ਮੋਤੀ ਰਾਮ ਮਹਿਰਾ ਜੀ ਦੀ। ਮੋਤੀ ਰਾਮ ਮਹਿਰਾ ਜੀ ਨੂੰ ਜਦੋਂ ਪਤਾ ਲੱਗਾ ਕਿ ਸਾਹਿਬਜ਼ਾਦੇ ਤੇ ਮਾਤਾ ਜੀ ਆਏ ਹੋਏ ਨੇ, ਗੁਰੂ ਘਰ ਦਾ ਉਹ ਵੀ ਬਹੁਤ ਸ਼ਰਧਾਲੂ ਸੀ, ਦੀਵਾਨ ਟੋਡਰਮੱਲ ਵਾਂਗ ਮੁੱਢ ਤੋਂ ਹੀ ਗੁਰੂ ਘਰ ਦਾ ਸੇਵਕ ਸੀ, ਸਿੱਖੀ ਸੇਵਕੀ ਉਹਦੇ ਕੋਲ ਸੀ, ਸ਼ਰਧਾ ਭਾਵਨਾ ਰੱਖਦਾ ਸੀ ਗੁਰੂ ਘਰ ਨਾਲ, ਨਿਤਨੇਮ ਵੀ ਕਰਦਾ ਸੀ। ਆਪਣੇ ਘਰ ਗਿਆ ਜਦੋਂ ਡਿਊਟੀ ਤੋਂ ਫਾਰਗ ਹੋ ਕੇ, ਤੇ ਉਹਨੇ ਆਪਣੇ ਘਰ ਵਿੱਚ ਕੌਣ ਸਨ? ਉਹਨਾਂ ਦੀ ਪਤਨੀ, ਉਹਨਾਂ ਦਾ ਇੱਕ 7 ਸਾਲ ਦਾ ਸੁਪੁੱਤਰ ਤੇ ਉਹਨਾਂ ਦੀ ਬਿਰਧ ਮਾਤਾ। ਗੱਲ ਕੀਤੀ ਜਾ ਕੇ ਬੜੇ, ਉਹਨਾਂ ਨੇ ਕਿਹਾ ਨਿੰਮੋ ਝੂਣੇ ਕਿਉਂ ਹੋ? ਉਹ ਕਹਿੰਦੇ ਦਸਮ ਪਾਤਸ਼ਾਹ ਦੇ ਪੂਜਨੀਕ ਮਾਤਾ ਜੀ ਤੇ ਉਹਨਾਂ ਦੇ ਦੋ ਛੋਟੇ ਲਾਲ ਇੱਥੇ ਠੰਡੇ ਬੁਰਜ 'ਚ ਕੈਦ ਨੇ, ਭੁੱਖੇ ਭਾਣੇ ਨੇ, ਠੰਡ ਬੜੀ ਹੈ, ਕੋਲ ਕੋਈ ਕੱਪੜਾ ਨਹੀਂ, ਭੋਜਨ ਦਾ ਕੋਈ ਪ੍ਰਬੰਧ ਨਹੀਂ। ਤੇ ਉਹਨਾਂ ਨੇ ਕਿਹਾ ਵੀ ਭੋਜਨ ਤੁਸੀਂ ਲੈ ਜਾਓ ਜਿਹੜਾ ਤੁਸੀਂ ਬਣਾਉਂਦੇ ਹੋ ਉਹਦੇ ਚੋਂ। ਤਾਂ ਜਦੋਂ ਭੋਜਨ ਲੈ ਕੇ ਗਏ ਆਪਣੀ ਧਰਮ ਪਤਨੀ ਦੇ ਤੇ ਮਾਤਾ ਜੀ ਦੇ ਕਹਿਣ ਤੇ, ਜੋ ਤਿਆਰ ਭੋਜਨ ਸੀ ਕੈਦੀਆਂ ਲਈ ਜਿਹੜਾ ਤਿਆਰ ਹੁੰਦਾ ਸੀ, ਬੜੇ ਸਤਿਕਾਰ ਨਾਲ ਲੈ ਕੇ ਗਏ, ਮਾਤਾ ਜੀ ਦੇ ਅੱਗੇ ਰੱਖਿਆ ਕਿ ਮਾਤਾ ਜੀ ਕਿਰਪਾ ਕਰਕੇ ਭੋਜਨ ਗ੍ਰਹਿਣ ਕਰੋ, ਇਹਨਾਂ ਸੂਰਬੀਰ ਯੋਧਿਆਂ ਨੂੰ ਵੀ ਛਕਾਓ। ਤੇ ਮਾਤਾ ਜੀ ਨੇ ਬਿਲਕੁਲ ਇਨਕਾਰ ਕਰ ਦਿੱਤਾ। ਉਹ ਕਹਿੰਦੇ ਤੇਰੀ ਭਾਵਨਾ ਨੂੰ ਅਸੀਂ ਸਮਝਦੇ ਹਾਂ ਭਾਈ ਮੋਤੀ ਰਾਮ ਮਹਿਰਾ, ਨਮਸਕਾਰ ਆ ਭਾਵਨਾ ਨੂੰ, ਤੇਰੀ ਸੇਵਾ ਭਾਵਨਾ ਪ੍ਰਵਾਨ ਹੈ, ਪਰ ਇਹ ਜਿਹੜਾ ਜ਼ਾਲਮ ਹੁਕਮਰਾਨ ਹੈ, ਇਹਦੀ ਜਿਹੜੀ ਖੂਨ ਪਸੀਨੇ ਦੀ ਕਮਾਈ ਨਹੀਂ ਹੈ, ਇਹ ਇਹਦੀ ਜ਼ਾਲਮ ਦਾ ਜਿਹੜਾ ਜ਼ੁਲਮ ਕਰ ਕਰਕੇ ਜਨਤਾ ਤੇ ਪੈਸਾ ਇਕੱਠਾ ਕੀਤਾ ਹੋਇਆ, ਉਹਦਾ ਇਹ ਭੋਜਨ ਬਣਦਾ ਹੈ। ਇਹ ਗਰੀਬਾਂ ਦੀ ਰੱਤ ਨਿਚੋੜਦਾ। ਉਹੀ ਜੋ ਗੁਰੂ ਨਾਨਕ ਸਾਹਿਬ ਨੇ ਪਹਿਲਾ ਸੰਦੇਸ਼ ਦਿੱਤਾ ਸੀ, ਭਾਈ ਲਾਲੋ ਨੂੰ ਪ੍ਰੈਫਰ ਕੀਤਾ ਸੀ ਮਲਕ ਭਾਗੋ ਦੀ ਥਾਂ, ਉਹੀ ਸੰਦੇਸ਼ ਜਿਹੜਾ ਉਹ ਚੱਲਦਾ ਆਉਂਦਾ ਦਸਵੀਂ ਜੋਤ ਤੱਕ ਤੇ ਹੁਣ ਤੱਕ ਹਮੇਸ਼ਾ ਤੱਕ ਚੱਲਦਾ ਰਹੇਗਾ ਕਿ ਘਾਲ ਕਾਇ ਕਿਛ ਹੱਥੋਂ ਦੇ ਨਾਨਕ ਰਾਹ ਪਛਾਣੇ ਸੀ। ਇਸ ਕਰਕੇ ਅਸੀਂ ਇਹ ਭੋਜਨ ਨਹੀਂ ਛਕਣਾ। ਤਾਂ ਉਹ ਉਹਨਾਂ ਨੇ ਇਨਕਾਰ ਕਰ ਦਿੱਤਾ, ਉਹ ਭੋਜਨ ਲੈ ਆਇਆ। ਮਾਤਾ ਜੀ ਨੇ ਸਾਹਿਬਜ਼ਾਦੇ ਨੇ ਨਹੀਂ ਛਕਿਆ। ਉਸ ਤੋਂ ਬਾਅਦ ਫਿਰ ਉਹਨਾਂ ਨੇ ਕਿਹਾ ਛਕਿਆ, ਜਦੋਂ ਘਰ ਆ ਗਿਆ, ਵਾਰਤਾਲਾਪ ਹੋਈ ਪਰਿਵਾਰ ਵਿੱਚ ਬੈਠ ਕੇ, ਉਹਨਾਂ ਨੇ ਕਿਹਾ ਜੀ ਨਹੀਂ। ਤੇ ਫਿਰ ਉਹਨਾਂ ਨੇ ਕਿਹਾ ਵੀ ਫਿਰ ਕੀ ਹੀਲਾ ਵਸੀਲਾ ਕੀਤਾ ਜਾਵੇ। ਉਹਨਾਂ ਨੇ ਘਰ ਵਿੱਚ ਇੱਕ ਗਊ ਰੱਖੀ ਹੋਈ ਸੀ, ਗਊ ਚੰਗਾ ਦੁੱਧ ਦਿੰਦੀ ਸੀ। ਉਹਨਾਂ ਨੇ ਫਿਰ ਕਿਹਾ ਵੀ ਹੋਰ ਤਾਂ ਸਾਡੇ ਕੋਲ ਕੁਝ ਨਹੀਂ, ਇਹ ਗਾਂ ਨੂੰ ਚੋ ਕੇ ਗਰਮ ਗਰਮ ਦੁੱਧ ਜਿਹੜਾ ਉਹ ਟੋਈ 'ਚ ਪਾ ਕੇ ਉਹ ਲੈ ਜਾਓ ਅਤੇ ਜਿੰਨੇ ਦਿਨ ਵੀ ਸਾਹਿਬਜ਼ਾਦੇ ਉੱਥੇ ਹਨ, ਮਾਤਾ ਜੀ ਹਨ, ਉਹਨਾਂ ਨੂੰ ਦੁੱਧ ਛਕਾਉਣ ਦੀ ਸੇਵਾ ਕਰੋ। ਅਤੇ ਉਹਨਾਂ ਸਵਾਲ ਕੀਤਾ ਭਈ ਦੁੱਧ ਤਾਂ ਮੈਂ ਲੈ ਜਾਂਦਾ ਪਰ ਮੈਨੂੰ ਉਹ ਜਿਹੜੇ ਪਹਿਰੇਦਾਰ ਨੇ ਉਹਨੇ ਕਿਹਾ ਹੋਇਆ ਸੀ ਕਿ ਜੇ ਕੋਈ ਬੰਦਾ ਮਦਦ ਕਰਦਾ ਫੜਿਆ ਗਿਆ ਜਾਂ ਇਹਨਾਂ ਨੂੰ ਕੋਈ ਅੰਨ ਪਾਣੀ ਦਿੰਦਾ ਗਿਆ ਫੜਿਆ ਗਿਆ, ਉਹ ਕੋਹਲੂ 'ਚ ਪੀੜ ਦਿੱਤਾ ਜਾਊਗਾ। ਇਸ ਗੱਲ ਦਾ ਪਤਾ ਸੀ, ਐਲਾਨ ਕੀਤਾ ਹੋਇਆ ਸੀ, ਉਹਨੇ ਡੌਂਡੀ ਪਟਵਾਈ ਹੋਈ ਸੀ। ਪਰ ਇਹਦੇ ਬਾਵਜੂਦ ਵੀ ਉਹਨੇ ਕਿਹਾ, ਉਹਨਾਂ ਦੀ ਧਰਮ ਪਤਨੀ ਨੇ, ਕਿ ਤੁਸੀਂ ਇੱਦਾਂ ਕਰੋ, ਇਹ ਹਰ ਬੰਦਾ ਲਾਲਚੀ ਹੁੰਦਾ, ਨਾਲੇ ਹਰ ਬੰਦਾ ਤਾਂ ਨਹੀਂ ਹੁੰਦਾ, ਜਿਹੜੇ ਜਿਹੜੇ ਲਾਲਚੀ ਕਿਸਮ ਦੇ ਬੰਦੇ ਨੇ ਉਹ ਚੰਦ ਦਮੜਿਆਂ ਬਦਲੇ ਆਪਣਾ ਜਿਹੜਾ ਫੈਸਲਾ ਬਦਲ ਲੈਂਦੇ ਨੇ। ਲਾਲਚ ਬੁਰੀ ਬਲਾ ਹੈ, ਲਾਲਚ ਤਾਂ ਵੱਡਿਆਂ ਵੱਡਿਆਂ ਨੂੰ ਥੜਕਾ ਦਿੰਦੀ ਹੈ, ਕੋਈ ਕੋਈ ਬੰਦਾ ਆਪਣੇ ਈਮਾਨ 'ਤੇ ਕਾਇਮ ਰਹਿੰਦਾ। ਇਸ ਕਰਕੇ ਉਹਨੇ ਆਪਣੇ ਗਹਿਣੇ ਲਾਹ ਕੇ, ਜਿੰਨੇ ਕੁ ਵੀ ਉਹਦੇ ਕੋਲ ਵਿਚਾਰੀ ਕੋਲ ਗਹਿਣੇ ਸਨ ਸੋਨੇ ਦੇ, ਉਹ ਕਹਿੰਦੇ ਆ ਗਹਿਣੇ ਲੈ ਜਾਓ ਮੇਰੇ, ਦੇਖੋ ਗੁਰੂ ਪ੍ਰਤੀ ਸ਼ਰਧਾ ਅਤੇ ਸਮਰਪਣ ਦੀ ਭਾਵਨਾ, ਇਹ ਗਹਿਣੇ ਉਹਨਾਂ ਨੂੰ ਦੇ ਦਿਓ ਜਿਹੜੇ ਉੱਤੇ ਪਹਿਰੇ 'ਤੇ ਨੇ, ਅਤੇ ਇਸ ਤਰ੍ਹਾਂ ਤੁਸੀਂ ਦੁੱਧ ਛਕਾ ਸਕਦੇ ਹੋ। ਉਹੀ ਗੱਲ ਹੋਈ, ਬਾਹਨ ਉਸੇ ਤਰ੍ਹਾਂ ਉਹ ਉਹਨਾਂ ਨੇ ਗਹਿਣੇ ਦਿੱਤੇ, ਇੱਕ ਕਿਸਮ ਦੀ ਉਹਨਾਂ ਨੂੰ ਪ੍ਰਲੋਭਨ ਦਿੱਤਾ ਅਤੇ ਉਹ ਮੰਨ ਗਏ।
ਗਹਿਣੇ ਸੋਨਾ ਦੇਖ ਕੇ ਕੌਣ ਜਾਂ ਪੈਸੇ ਦੇਖ ਕੇ ਕੌਣ, ਉਹ ਕਹਿੰਦੇ ਕਿਹੜਾ ਕਿਸੇ ਨੂੰ ਪਤਾ ਲੱਗਣਾ। ਅਤੇ ਉਹਨਾਂ ਨੇ ਖੈਰ ਨਹੀਂ ਦੱਸਿਆ, ਇਹ ਬਾਅਦ 'ਚ ਕਿਸੇ ਹੋਰ ਸੋਰਸ ਤੋਂ ਪਤਾ ਲੱਗਾ। 3 ਦਿਨ ਉਹ ਪ੍ਰਸ਼ਾਦੇ ਪਕਾ ਕੇ ਵੀ ਘਰੋਂ ਲਿਜਾਂਦਾ ਰਿਹਾ, ਭੋਜਨ ਵੀ ਅਤੇ ਦੁੱਧ ਦੀ ਸੇਵਾ ਵੀ ਕਰਦਾ ਰਿਹਾ। 3 ਦਿਨ ਭਾਈ ਮੋਤੀ ਰਾਮ ਮਹਿਰਾ ਨੇ ਆਪਣੇ ਪਰਿਵਾਰ ਵੱਲੋਂ, ਧਰਮ ਪਤਨੀ ਵੱਲੋਂ ਤਿਆਰ ਕੀਤਾ ਲੰਗਰ ਅਤੇ ਗਰਮਾ ਗਰਮ ਦੁੱਧ ਮਾਤਾ ਜੀ ਨੂੰ ਅਤੇ ਸਾਹਿਬਜ਼ਾਦਿਆਂ ਨੂੰ ਛਕਾਉਣ ਦੀ ਮਹਾਨ ਸੇਵਾ ਕੀਤੀ। ਅਤੇ ਮਾਤਾ ਜੀ ਨੇ ਤੀਸਰੇ ਦਿਨ ਉਹਨੂੰ ਬਹੁਤ ਅਸੀਸਾਂ, ਬਖਸ਼ੀਸ਼ਾਂ, ਬੇਅੰਤ ਰਹਿਮਤਾਂ ਦੇ ਕੇ, ਅਰਦਾਸ ਕਰਕੇ, ਸ਼ਾਬਾਸ਼ ਦੇ ਕੇ ਉਹਨੂੰ ਨਵਾਜ਼ਿਆ। ਠੀਕ ਹੈ, ਗੁਰੂ ਹਮੇਸ਼ਾ ਤੇਰੇ ਅੰਗ ਸੰਗ ਰਹੇ, ਤੂੰ ਇਨਸਾਫ ਪਸੰਦ ਵਿਅਕਤੀ ਹੈ। ਤੋ ਅਸੀਸਾਂ ਲੈ ਕੇ ਘਰ ਆ ਗਿਆ। ਉਦੋਂ ਬਾਅਦ ਫਿਰ ਜਦੋਂ ਸਾਹਿਬਜ਼ਾਦਿਆਂ ਦੀ ਸ਼ਹੀਦੀ ਹੁੰਦੀ ਹੈ, ਸ਼ਹੀਦੀ ਹੋਣ ਸਮੇਂ ਫੇਰ ਸਾਰੇ ਹਾਹਾਕਾਰ ਮਚ ਗਈ, ਹੈ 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 ਸਭ ਜਗ ਪਾਇਓ, ਸਾਰੀ ਦੁਨੀਆ 'ਚ ਹਾਹਾਕਾਰ ਮਚ ਗਈ, ਲਾਹਨਤਾਂ ਪੈਣ ਲੱਗੀਆਂ। ਜਿਹੜੇ ਇਨਸਾਫ ਪਸੰਦ ਲੋਕ ਸਨ ਉਹ ਇਸ ਹਕੂਮਤ ਨੂੰ ਲਾਹਨਤਾਂ ਪਾਉਣ ਲੱਗੇ ਕਿ ਛੋਟੇ ਛੋਟੇ ਬੱਚਿਆਂ ਨੇ ਕੀ ਵਿਗਾੜਿਆ ਸੀ ਜਿਹੜਾ ਇਹਨਾਂ ਧਰਤੀ 'ਤੇ ਬਹੁਤ ਬਜਰ ਪਾਪ ਹੋਇਆ, ਇਹ ਧਰਤੀ ਹੁਣ ਗਰਕ ਜਾਣ ਵਾਲੀ ਹੈ। ਇਸੇ ਤਰ੍ਹਾਂ ਫਿਰ ਬਾਬਾ ਬੰਦਾ ਸਿੰਘ ਬਹਾਦਰ ਨੇ ਉਹੀ ਫਿਰ ਕਾਰਨਾਮਾ ਕਰਕੇ ਦਿਖਾਇਆ ਸਰਹੰਦ ਦੀ ਜਦੋਂ ਇੱਟ ਨਾਲ ਇੱਟ ਵਜਾਈ। ਮੈਂ ਗੱਲ ਕਰਦਾ ਸੀ ਮੋਤੀ ਰਾਮ ਮਹਿਰਾ ਦੀ। ਭਾਈ ਮੋਤੀ ਰਾਮ ਮਹਿਰਾ ਜਦੋਂ ਫਿਰ ਸਾਹਿਬਜ਼ਾਦਿਆਂ ਦੀ ਸ਼ਹੀਦੀ ਹੋ ਜਾਂਦੀ ਹੈ ਅਤੇ ਮਾਤਾ ਜੀ ਨੂੰ ਪਤਾ ਲੱਗਦਾ ਹੈ ਕਿ ਮਾਤਾ ਲਈ ਪੋਤਰੇ, ਦਾਦੀ ਲਈ ਪੋਤਰੇ ਬਹੁਤ ਅਜ਼ੀਜ਼ ਹੁੰਦੇ ਨੇ। ਮਾਤਾ ਜੀ ਇਹ ਸਦਮਾ ਨਾ ਸਹਾਰ ਸਕੇ ਅਤੇ ਉਹ ਵੀ ਬ੍ਰਹਮਲੀਨ ਹੋ ਗਏ। 3 ਸ਼ਹੀਦੀਆਂ ਹੋਈਆਂ ਇੱਕੋ ਸਮੇਂ। ਬਹੁਤ ਵੱਡਾ ਇਹ ਸਾਕਾ ਹੈ ਦੁਨੀਆ ਦੇ ਇਤਿਹਾਸ ਵਿੱਚ। ਅਤੇ ਉਸ ਸਮੇਂ ਇਹ ਜਿਹੜੇ ਦੀਵਾਨ ਟੋਡਰਮਲ ਉੱਥੇ ਨਹੀਂ ਸਨ, ਜੇ ਉਹ ਹੁੰਦੇ ਤਾਂ ਸ਼ਾਇਦ ਉਹ ਕੁਝ ਬਚਾਅ ਕਰ ਸਕਦੇ, ਪਰ ਉਹ ਆ ਗਏ। ਜਦੋਂ ਆ ਗਏ ਉਦੋਂ ਸ਼ਹੀਦੀ ਹੋ ਚੁੱਕੀ ਸੀ, ਮਾਤਾ ਜੀ ਵੀ ਬ੍ਰਹਮਲੀਨ ਹੋ ਚੁੱਕੇ ਸਨ। ਇਹ ਖਬਰ ਫਿਰ ਭਾਈ ਮੋਤੀ ਰਾਮ ਮਹਿਰਾ ਨੇ ਦੱਸੀ ਅਤੇ ਦੋਨਾਂ ਦੀਆਂ ਅੱਖਾਂ ਵਿੱਚ ਅੱਥਰੂ ਸਨ। ਉਹਨਾਂ ਨੇ ਕਿਹਾ ਹੁਣ ਅੱਗੋਂ ਕੀ ਕਰਨਾ ਹੈ? ਉਹਨਾਂ ਨੇ ਕਿਹਾ ਅੱਗੋਂ ਹੁਣ ਇਹ ਕਰਨਾ ਹੈ ਕਿ ਇਹਨਾਂ ਦੇਹਾਂ ਦਾ ਗੁਰਮਤਿ ਮਰਿਆਦਾ ਅਨੁਸਾਰ ਸੰਸਕਾਰ ਕਰਨਾ ਹੈ, ਸਤਿਕਾਰ ਸਹਿਤ। ਫਿਰ ਇਹ ਡਿਊਟੀ ਦੇਖੋ, ਇਹ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਸੋਨੇ ਦੀਆਂ ਮੋਹਰਾਂ ਦੇ ਕੇ ਉਹ ਜ਼ਮੀਨ ਦਾ ਟੁਕੜਾ ਉਸ ਲਾਲਚੀ ਵਜ਼ੀਰ ਖਾਂ ਸੂਬਾ ਸਰਹੰਦ ਤੋਂ ਲਿਆ, ਔਰ ਦੁਨੀਆ ਦੇ ਸਭ ਤੋਂ ਮਹਿੰਗੀ ਜ਼ਮੀਨ ਹੈ ਉਹ, ਪੂਰੇ ਵਰਲਡ ਵਿੱਚ ਰਿਕਾਰਡ ਹੈ। ਇੰਨੀ ਜ਼ਮੀਨ ਬਦਲੇ, ਔਰ ਉਹ ਵੀ ਖੜ੍ਹੇ ਰੁੱਖ, ਉਹ ਦੇ ਕੇ ਅਤੇ ਉਹ ਜ਼ਮੀਨ ਲਈ ਦੀਵਾਨ ਟੋਡਰਮੱਲ ਨੇ, ਕਿਉਂਕਿ ਮਾਲਦਾਰ ਸੀ। ਪਰ ਜੋ ਸੇਵਾ ਭਾਈ ਮੋਤੀ ਰਾਮ ਮਹਿਰਾ ਨੂੰ ਸੌਂਪੀ ਗਈ ਉਹ ਉਦੋਂ ਵੀ ਵੱਡੀ ਹੈ। ਉਹਨਾਂ ਨੇ ਕਿਹਾ ਵੀ ਇਹ ਸੰਸਕਾਰ ਕਰਨਾ ਹੈ, ਅੰਤਿਮ ਸੰਸਕਾਰ ਕਰਨਾ ਹੈ ਚੰਦਨ ਦੀਆਂ ਲੱਕੜਾਂ ਨਾਲ।
ਕਿਉਂਕਿ ਅਜ਼ੀਮ ਸ਼ਖਸੀਅਤਾਂ ਨੇ। ਚੰਦਨ ਦੀ ਲੱਕੜੀ ਦਾ ਪ੍ਰਬੰਧ ਕਰੋ। ਉਹਨੂੰ ਪਤਾ ਸੀ ਭਾਈ ਮੋਤੀ ਰਾਮ ਮਹਿਰਾ ਨੂੰ, ਉਹਨੇ ਅੱਤੇ ਨਾਂ ਦੇ ਇੱਕ ਲੱਕੜਹਾਰੇ ਨੂੰ ਲੱਭਿਆ ਜਿਹੜਾ ਚੰਦਨ ਦਾ ਕਾਰੋਬਾਰ ਵੀ ਕਰਦਾ ਸੀ, ਲੱਕੜ ਦਾ ਬਹੁਤ ਵੱਡਾ ਵਪਾਰੀ ਸੀ, ਕਾਰੋਬਾਰੀ ਸੀ। ਉਹਦੇ ਕੋਲੋਂ ਫਿਰ ਮਾਇਆ ਦੇ ਕੇ ਤੇ ਚੰਦਨ ਦੀ ਲੱਕੜੀ ਲਿਆਂਦੀ, ਲਿਆ ਕੇ ਤੇ ਫਿਰ ਉਹ ਦੱਸਿਆ ਦੀਵਾਨ ਟੋਡਰਮੱਲ ਨੂੰ। ਫਿਰ ਦੋਹਾਂ ਗੁਰੂ ਕੇ ਸ਼ਰਧਾਲੂ ਸਿੱਖਾਂ ਨੇ ਪਹਿਲਾਂ ਦੇਹਾਂ ਦਾ ਇਸ਼ਨਾਨ ਕਰਵਾਇਆ, ਫਿਰ ਸਰਹੰਦ ਦੇ ਬਾਹਰ-ਬਾਹਰ, ਫਿਰ ਗੁਰਮਰਯਾਦਾ ਮੁਤਾਬਕ ਕੁਝ ਹੋਰ ਸ਼ਰਧਾਲੂ ਵੀ ਸਨ ਤੇ ਉੱਥੇ ਫਿਰ ਸੰਸਕਾਰ ਜਿਹੜਾ ਸੀ ਸਾਹਿਬਜ਼ਾਦਿਆਂ ਦੀਆਂ ਦੇਹਾਂ ਦਾ ਕੀਤਾ ਗਿਆ। ਉਸ ਤੋਂ ਬਾਅਦ ਫਿਰ ਦੁਸ਼ਮਣ ਬਾਤ ਕਰੇ ਅਣਹੋਈ, ਫਿਰ ਕਿਸੇ ਨੇ ਲੂਤੀ ਲਾਤੀ, ਕਿਉਂਕਿ ਜਿਹੜੇ ਚੁਗਲਬਾਜ਼ ਉਹ ਚੁਗਲੀ ਤੋਂ ਬਾਜ਼ ਨਹੀਂ ਆਉਂਦੇ, ਕਿ ਜੀ ਇਹ ਮੋਤੀ ਰਾਮ ਮਹਿਰਾ ਜਿਹੜਾ ਇਹ ਤਨਖਾਹਦਾਰ ਮੁਲਾਜ਼ਮ ਤਾਂ ਤੁਹਾਡਾ, ਤੁਹਾਨੂੰ ਪਤਾ ਇਹਨੇ 3 ਦਿਨ ਸਾਹਿਬਜ਼ਾਦਿਆਂ ਨੂੰ ਦੁੱਧ ਛਕਾਉਣ ਦੀ ਅਤੇ ਪ੍ਰਸ਼ਾਦੇ ਛਕਾਉਣ ਦੀ, ਪ੍ਰਸ਼ਾਦ ਪਾਣੀ ਦੀ ਸੇਵਾ ਕੀਤੀ ਹੈ ਅਤੇ ਤੁਹਾਡੇ ਹੁਕਮ ਨੂੰ ਇਹਨੇ ਟਿੱਚ ਕਰਕੇ ਜਾਣਿਆ। ਉਹਨਾਂ ਨੇ ਤਲਬ ਕਰ ਲਿਆ, ਪੇਸ਼ੀ ਹੋਈ। ਦੇਖੋ ਗੁਰੂ ਕੇ ਸਿੱਖ ਕਿੱਡੇ ਅਜੇਤੂ ਹੌਸਲੇ ਵਾਲੇ ਨੇ, ਅਡਿੱਗ ਨੇ, ਮਨੋਬਲ ਕਿੰਨਾ ਉੱਚਾ ਹੈ। ਉਹਨਾਂ ਨੇ ਪੁੱਛਿਆ, ਤੂੰ ਪ੍ਰਸ਼ਾਦਾ ਛਕਾਇਆ, ਤੂੰ ਦੁੱਧ ਛਕਾਇਆ? ਕਹਿੰਦਾ ਜੀ ਹਾਂ ਮੈਂ ਛਕਾਇਆ, ਮੈਂ ਛਕਾਇਆ ਕਿਉਂਕਿ ਮੈਂ ਗੁਰੂ ਕਾ ਸਿੱਖ ਹਾਂ, ਸਿੱਖ ਪਹਿਲਾਂ, ਮੁਲਾਜ਼ਮ ਮੈਂ ਬਾਅਦ 'ਚ। ਉਹਨਾਂ ਨੇ ਕਿਹਾ ਤੂੰ ਹੁਕਮ ਅਦੂਲੀ ਕੀਤੀ ਹੈ। ਕਹਿੰਦੇ ਜੀ ਹੁਕਮ ਅਦੂਲੀ ਮੰਨ ਲਓ ਉਹਨੂੰ ਜੇ ਤੁਸੀਂ ਮੰਨਦੇ ਹੋ, ਮੈਂ ਤਾਂ ਨਹੀਂ ਮੰਨਦਾ, ਮੈਂ ਤਾਂ ਮਨੁੱਖਤਾ ਦੇ ਨਾਤੇ ਸੇਵਾ, ਜੇ ਕੋਈ ਹੋਰ ਹੁੰਦਾ ਮੈਂ ਉਹਦੀ ਵੀ ਇਸ ਤਰ੍ਹਾਂ ਕਰਦਾ। ਉਹਨਾਂ ਨੇ ਕਿਹਾ ਫਿਰ ਇਸ ਤਰ੍ਹਾਂ ਕਿ ਹੁਕਮ ਜਿਹੜਾ ਮੇਰਾ ਪਹਿਲਾਂ ਜਾਰੀ ਕੀਤਾ ਹੋਇਆ ਉਹ 'ਤੇ ਅਮਲ ਹੋਏਗਾ। ਉਹਨਾਂ ਨੇ ਕਿਹਾ, ਫਰਮਾਨ ਜਾਰੀ ਕਰ ਦਿੱਤਾ, ਇਹਦਾ ਜਿਹੜਾ ਪਰਿਵਾਰ ਹੈ ਉਹ ਕੋਹਲੂ ਵਿੱਚ ਪੀੜ ਦਿੱਤਾ ਜਾਵੇ। ਹੁਣ ਤੁਸੀਂ ਦੇਖਦੇ ਹੋ ਕਿ ਜਦੋਂ ਵੇਲਣਾ ਚੱਲਦਾ, ਇਹ ਗੱਲ ਕਰ ਲੈਣੀ ਸੌਖੀ ਹੈ, ਪਰ ਆਪਣੇ ਪਿੰਡੇ 'ਤੇ ਹੰਢਾ ਕੇ ਦੇਖੋ, ਇਸ ਤਰ੍ਹਾਂ ਆਪਣੇ ਨਾਲ ਆਇਡੈਂਟੀਫਾਈ ਕਰਕੇ ਦੇਖੋ, ਸੋਚ ਕੇ ਦੇਖੋ ਕਿ ਵੇਲਣੇ ਦੇ ਵਿੱਚ ਦੀ ਕਿਵੇਂ ਗੰਨਾ ਪੀੜ ਹੁੰਦਾ, ਕਿਵੇਂ ਪੀੜ ਹੁੰਦਾ। ਇਹ ਕਿੱਡੀ ਵੱਡੀ ਜ਼ੁਲਮ ਦੀ ਹੱਦ ਹੈ ਕਿ ਪਹਿਲਾਂ ਸਭ ਤੋਂ ਜਿਹੜੀ ਸ਼ਹਾਦਤ ਹੋਈ ਉਹ ਬਿਰਧ ਮਾਂ ਦੀ ਹੋਈ। ਭਾਈ ਮੋਤੀ ਰਾਮ ਮਹਿਰਾ ਦੀ ਮਾਂ ਨੂੰ ਪੀੜਿਆ ਗਿਆ, ਫਿਰ ਉਹਨਾਂ ਦੀ ਧਰਮ ਪਤਨੀ ਨੂੰ, ਫਿਰ ਉਹਦੇ 7 ਸਾਲਾ ਸੁਪੁੱਤਰ ਨੂੰ ਅਤੇ ਆਖਿਰ ਵਿੱਚ ਭਾਈ ਮੋਤੀ ਰਾਮ ਮਹਿਰਾ ਨੂੰ ਵੇਲਣੇ ਵਿੱਚ ਦੇ ਕੇ ਪੀੜ ਦਿੱਤਾ ਗਿਆ। ਉਹਨਾਂ ਦੀ ਰੱਤ ਉਸ ਸਰਜ਼ਮੀਂ 'ਤੇ ਡੁੱਲੀ ਅਤੇ ਜ਼ਾਲਮ ਵਜ਼ੀਰ ਖਾਂ ਦੇ ਮੱਥੇ 'ਤੇ ਇੱਕ ਹੋਰ ਕਾਲਾ ਦਾਗ ਲੱਗ ਗਿਆ।
ਇਹ ਹੈ ਮੋਤੀ ਰਾਮ ਮਹਿਰਾ ਦੀ ਅਜ਼ੀਮ ਕੁਰਬਾਨੀ। ਜਦ ਤੱਕ ਸਿੱਖ ਇਤਿਹਾਸ ਰਹੇਗਾ, ਜਦ ਤੱਕ ਮਨੁੱਖੀ ਕਦਰਾਂ ਕੀਮਤਾਂ ਦੀ ਬਾਤ ਲੋਕ ਪਾਉਂਦੇ ਰਹਿਣਗੇ, ਉਦੋਂ ਤੱਕ ਅਮਰ ਪਦ ਪ੍ਰਾਪਤ ਕਰ ਚੁੱਕੇ ਗੁਰੂ ਘਰ ਦੇ ਅਨੰਤ ਸੇਵਕ ਸ਼ਰਧਾਲੂ ਤੇ ਗੁਰੂ ਕੇ ਗਰੀਬ ਸਿੱਖ ਜੋ ਦਿਸੇ ਗੁਰਸਿੱਖੜਾ ਤਿਸ ਨਿਵ ਲਾਗਾ ਪਾਏ ਜੀਓ, ਇਹੋ ਜਿਹੇ ਸਿੱਖਾਂ ਦਾ ਸਤਿਕਾਰ ਕਰਨਾ ਬਣਦਾ ਹੈ। ਉਹਨਾਂ ਦੀ ਯਾਦ ਵਿੱਚ ਹਰ ਸਾਲ ਸਮਾਗਮ ਵੀ ਹੁੰਦਾ, ਯਾਦਗਾਰ ਵੀ ਬਣੀ ਹੋਈ ਹੈ। ਦੀਵਾਨ ਟੋਡਰਮੱਲ ਦੀ ਹਵੇਲੀ, ਸਾਨੂੰ ਸਿੱਖਾਂ ਨੂੰ ਇਹ ਚਾਹੀਦਾ ਹੈ ਕਿ ਜਿਹੜੀਆਂ ਪੁਰਾਤਨ ਜਗ੍ਹਾ ਨੇ, ਜਿਹੜੇ ਪੁਰਾਤਨ ਮੋਨੂਮੈਂਟਸ ਨੇ ਸਾਡੇ, ਉਹਨਾਂ ਦਾ ਇਨ ਬਿਨ ਸਰੂਪ ਕਾਇਮ ਰੱਖਣਾ ਕੌਮ ਦਾ ਫਰਜ਼ ਬਣਦਾ ਹੈ। ਜਿਵੇਂ ਚਮਕੌਰ ਦੀ ਗੜ੍ਹੀ ਦਾ ਸਰੂਪ ਉਹ ਕਾਇਮ ਰੱਖਣਾ ਚਾਹੀਦਾ ਸੀ, ਇਸੇ ਤਰ੍ਹਾਂ ਜਿਹੜੀ ਠੰਡੇ ਬੁਰਜ ਨੂੰ, ਉਹਦੀ ਇਮਾਰਤ ਨੂੰ ਕਾਇਮ ਰੱਖਣਾ ਚਾਹੀਦਾ ਸੀ। ਉਹਨਾਂ ਤੋਂ ਪ੍ਰੇਰਣਾ ਮਿਲਦੀ ਹੈ। ਮੋਤੀ ਰਾਮ ਮਹਿਰਾ ਦੇ ਘਰ ਨੂੰ, ਦੀਵਾਨ ਟੋਡਰਮੱਲ ਦੀ ਹਵੇਲੀ ਨੂੰ ਇਹ ਸਾਂਭ ਕੇ ਰੱਖਣਾ ਸਾਡਾ ਕੌਮ ਦਾ ਫਰਜ਼ ਬਣਦਾ ਹੈ। ਅੱਜ ਦੇ ਦਿਨ ਜਿੱਥੇ ਅਸੀਂ ਸਾਹਿਬਜ਼ਾਦਿਆਂ ਨੂੰ ਨਤਮਸਤਕ ਹੁੰਦੇ ਹਾਂ, ਉੱਥੇ ਇਸ ਅਜ਼ੀਮ ਕੁਰਬਾਨੀ ਦੇ ਕੇ ਆਪਣਾ ਸਾਰਾ ਹੀ ਇੱਕ ਕਿਸਮ ਦਾ ਪਰਿਵਾਰ ਹੀ ਵਾਰ ਕੇ ਜੋ ਮਹਾਨ ਪੂਰਨੇ ਪਾਏ ਨੇ, ਉਹਨਾਂ ਸਦਕਾ ਅਸੀਂ ਭਾਈ ਮੋਤੀ ਰਾਮ ਮਹਿਰਾ, ਉਹਨਾਂ ਦੇ ਪਰਿਵਾਰ ਨੂੰ ਨਤਮਸਤਕ ਹੁੰਦੇ ਹੋਏ ਇਸ ਐਪੀਸੋਡ ਨੂੰ ਇੱਥੇ ਹੀ ਸਮਾਪਤ ਕਰਦੇ ਹਾਂ। ਸੇਵਕ ਕੀ ਓਟ ਨਿਵਹੀ ਪ੍ਰੀਤ, ਜੀਵਤ ਸਾਹਿਬ ਸੇਵਿ ਆਪਣਾ, ਚਲਤੇ ਰਾਖਿਓ ਚੀਤ। ਇਸ ਤੁਕ 'ਤੇ ਅਮਲ ਕਰਦੇ ਹੋਏ ਉਹ ਆਪਣਾ ਬਲੀਦਾਨ ਦੇ ਕੇ ਅਮਰ ਹੋ ਗਏ। ਐਪੀਸੋਡ ਵੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ। ਵੇਖਦੇ ਰਹੋ ਆਪਣਾ ਚੈਨਲ the Punjab talks.